ਠੀਕ ਹੈ ਜੀ। ਰੰਗ ਰੁੰਗ ਟਰੈਕਟਰ ਦਾ ਬਹੁਤ ਹੀ ਸੋਹਣਾ ਪਿਆ। ਇਹ ਵੀ ਓਰੀਜਨਲ ਸਾਰਾ ਬਾਈ?
ਓਰੀਜਨਲ ਭਾਈ।
ਠੀਕ ਆ। ਟਰੈਕਟਰ ਬਾਈ ਇਹ ਵੀ ਸਾਫ਼ ਆ। ਪਿਛਲੇ ਜਿਨ੍ਹਾਂ ਨੇ ਵੀ ਆਪਾਂ ਨੂੰ ਮੁਬਾਰਕਬਾਦ ਦਿੱਤੀ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਅੱਜ ਆਪਣੇ ਦੋ ਤਿੰਨ ਵੀਰ ਹੋਰ ਵੀ ਆਏ ਆ ਬੁਲਟਾਂ ਵਾਲੇ, ਦੇਖਣ ਆਏ ਸਪੈਸ਼ਲ ਜੱਗੂ ਨੇ ਬੁਲਟ ਕਿਹਾ ਜਿਹਾ ਲਿਆਂਦਾ। ਤੇ ਲੋ ਜੀ ਬਾਈ, ਆਪਾਂ ਆਏ ਸੀਗੇ ਬਿੰਦੀ ਬਾਈ ਕੋਲ ਤੇ ਬਾਈ ਕੋਲ ਇੱਕ ਟਰੈਕਟਰ ਖੜਾ ਜੀ Mahindra 275। ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਲਓ, 99 ਮਾਡਲ ਹੈ। ਤੇ ਟਰੈਕਟਰ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ। ਤੇ ਹੋਰ ਵੀਰੇ ਕੀ ਹਾਲ ਹੈ ਜੀ?
ਵਧੀਆ ਵਧੀਆ ਭਾਈ, ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ ਵੀਰੇ। ਤੇ ਬਾਈ ਆਪ ਤਾਂ ਗਿਆ ਹੋਇਆ ਵਿਆਹ ਨੂੰ, ਵਿਆਹ ਗਿਆ ਵਾ ਬਾਈ?
ਵਿਆਹ ਗਏ ਸੀ।
ਅੱਛਾ। ਤੇ ਇੱਕ ਬਾਈ ਵਿਆਹ ਦਾ ਕਾਰਡ ਦਿੱਤਾ, ਮਾਮੇ ਦਾ ਮੁੰਡੇ ਦਾ ਵਿਆਹ ਹੈ 19 ਤਰੀਕ ਦਾ। ਫਿਰ ਜਿੰਨੇ ਵੀ ਆਪਣੇ ਬੰਦੇ ਸਰਕਲ ਦੇ ਨੇ ਸਾਰਿਆਂ ਨੂੰ ਆਪਾਂ ਸੱਦਾ ਦਿੱਤਾ ਏ। ਤੇ ਬਾਕੀ ਬਾਈ ਉਹਨਾਂ ਨੂੰ ਦਿੱਤਾ, ਬਾਈ ਪਹੁੰਚਣਾ ਜ਼ਰੂਰ, 19 ਤਰੀਕ ਦਾ ਪ੍ਰੋਗਰਾਮ ਹੈ।
ਨਾ ਨਾ ਭਾਈ, ਜ਼ਰੂਰ ਜ਼ਰੂਰ, ਕੋਈ ਚੱਕਰ ਨਹੀਂ ਭਾਈ, ਜ਼ਰੂਰ।
ਠੀਕ ਹੈ ਜੀ। ਠੀਕ ਹੈ ਜੀ। ਕਿੱਦਾਂ ਬਾਈ ਟਰੈਕਟਰ ਦੀ ਕੰਡੀਸ਼ਨ ਇਹਦੀ?
ਟਰੈਕਟਰ ਭਾਈ ਤੁਹਾਡੇ ਸਾਹਮਣੇ ਹੀ, ਸਾਰਾ ਰੀਜਨਲ ਹੈ।
ਓਰੀਜਨਲ ਹੈ, ਟੱਚਿੰਗ ਕਿਤੋਂ?
ਹਾਂਜੀ ਹਾਂਜੀ, ਰੀਜਨਲ। ਟੱਚਿੰਗ ਟੁਚਿੰਗ ਭਾਈ ਕਿਤੇ ਵੀ ਨਹੀਂ ਹੈ, ਸਾਰਾ ਰੀਜਨਲ ਹੈ। ਟਰੈਕਟਰ ਉੱਦਾਂ ਵੀ ਸੀਲ ਲਈ
ਠੀਕ ਠੀਕ ਹੈ ਬਾਈ। ਤੇ 99 ਮਾਡਲ ਆ ਬਾਈ, ਟਾਇਰ ਹੋਣਗੇ 90 ਪੈਸੇ, 85 90 ਪੈਸੇ ਟਾਇਰ ਪਏ ਆ ਬਾਈ।
90 ਪੈਸੇ ਠੀਕ ਹੈ ਦੇ
ਥੋੜ੍ਹੀ ਜਿਹੀ ਜੇਕੇ ਦੀ ਗੁੱਡੀ ਥੋੜ੍ਹੀ ਛੋਟੀ ਹੁੰਦੀ ਦੂਏ ਨਾਲੋਂ ਬਾਈ, ਛੋਟੀ ਹੁੰਦੀ ਆ।
ਛੋਟੀ ਹਾਂ।
ਠੀਕ ਹੈ ਜੀ। ਮਰਾੜ ਮਰੂੜ ਸਾਰੇ ਨਾਲ ਦੇ ਨੇ ਬਾਈ। ਠੀਕ ਹੈ ਜੀ।
ਸੀਲ ਸੂਲ ਸਾਰਾ ਕੁਛ ਹੁੰਦਾ, ਕਿਤੇ ਵੀ ਨਹੀਂ।
ਤੇ ਬਾਕੀ ਬਾਈ PB 70 number ਹੈ ਡੇਰਾ ਬਸੀ ਦਾ। ਬੇਟ ਬੂਟ ਵੀ ਮੂਹਰੇ ਪਈਆਂ ਹੋਈਆਂ, ਪਲੇਟਾਂ ਪਲੂਟਾਂ ਬਾਈ। ਠੀਕ ਹੈ ਜੀ। ਇਹ ਬਾਈ ਮੈਂ ਕਹਿੰਦਾ TU model ਹੈ ਨਾ, ਇਹ TU model ਆ ਬਾਈ।
ਟੀਯੂ, ਹਾਂਜੀ ਭਾਈ।
ਇਹਦਾ ਸਟਿੱਕਰ ਉਤਰਿਆ ਹੋਇਆ, ਦੇਖੋ ਸਟਿੱਕਰ ਉਤਰਿਆ ਹੋਇਆ।
ਸਟਿੱਕਰ ਉਤਰਿਆ ਹੋਇਆ, ਟੀਯੂ ਹੈ ਜੀ।
ਰੰਗ ਰੁੰਗ ਟਰੈਕਟਰ ਦਾ ਬਹੁਤ ਸੋਹਣਾ ਪਿਆ। ਇੱਧਰਲਾ ਵੀ ਇੱਥੇ ਹੁੰਦਾ TU ਦਾ ਸਟਿੱਕਰ, ਹਾਂ ਇੱਥੇ TU ਲਿਖਿਆ ਹੁੰਦਾ, ਤਿਰਛਾ ਸਟਿੱਕਰ ਆ ਦੇਖੋ ਉਤਰਿਆ ਹੋਇਆ ਬਾਈ।
ਅੱਗਾ ਆਉਂਦਾ ਪੂਰਾ ਟੀਯੂ ਅੱਗਾ ਲਿਖਿਆ ਹੁੰਦਾ।
ਠੀਕ ਹੈ ਜੀ। ਤੇ ਟਰੈਕਟਰ ਸਾਫ਼ ਹੈ ਬਾਈ, ਵਧੀਆ ਪਿਆ ਟਰੈਕਟਰ। ਮਰਾੜ ਮਰੂੜ ਦੇਖ ਲਓ, ਐਨ ਵਧੀਆ ਪਏ ਨੇ। PB 70 number ਹੈ। ਅੰਦਰੋਂ ਦੇਖ ਲਓ ਮਰਾੜਾ ਐਨ ਸਾਫ਼ ਨੇ, ਕਿਤੋਂ ਟਾਂਕਾ ਨਹੀਂ ਹੈਗਾ ਮਰਾੜਾਂ ਨੂੰ। ਤੇ ਇਹ ਬਾਈ ਛੋਟੇ ਮਰਾੜਾਂ 'ਚ ਹੈ ਨਾ, ਇਹ 99 'ਚ ਬੜੇ ਵੀ ਤਾਂ ਆ ਗਏ ਤੇ, ਅੱਛਾ ਐਂਡ 'ਚ ਆਏ ਤੇ।
ਛੋਟੇ ਮਗਰਾਡਾਂ ਵਾਲਾ ਭਾਈ। ਉਹ 99 ਦੇ ਐਂਡ 'ਚ ਜਾ ਕੇ ਆਏ ਸੀ ਐਂਡ 'ਚ।
ਠੀਕ ਆ, ਠੀਕ ਆ। ਲੋ ਜੀ ਬਾਈ, ਕਿਸੇ ਨੇ ਲੈਣਾ ਹੋਇਆ ਬਾਈ 275 ਦੇ ਕਈ ਵੀਰਾਂ ਦੇ ਫੋਨ ਆਏ ਵੇ ਤੇ, ਤਾਂ ਟਰੈਕਟਰ ਵਧੀਆ ਬਾਈ, ਘਰ ਰੱਖਣ ਵਾਲਾ ਟਰੈਕਟਰ ਹੈ। ਤੇ ਪੰਜਾਬ ਦਾ ਨੰਬਰ ਹੈ। 1,80,000 ਬਾਈ ਕਰਦੇ ਨੇ ਡਿਮਾਂਡ, ਬਾਕੀ ਮਾਣ ਤਾਣ ਮੌਕੇ 'ਤੇ ਜ਼ਰੂਰ ਹੋ ਜਾਊਗਾ। ਮਾੜਾ ਮੋਟਾ ਹੀ ਫਰਕ ਨਿਕਲੂਗਾ ਬਾਈ, ਜ਼ਿਆਦਾ 20-30 ਹਜ਼ਾਰ ਦਾ ਨਹੀਂ ਨਿਕਲਣਾ ਹੈਗਾ। ਠੀਕ ਹੈ ਜੀ। ਤੇ ਬਾਈ ਕੋਲ ਟਰੈਕਟਰ ਹੁੰਦੇ ਨੇ ਦੋ ਤਿੰਨ ਨੇ, ਟਰੈਕਟਰ ਹੁੰਦੇ ਵਧੀਆ ਨੇ। ਜਿੰਨੀ ਵਾਰ ਵੀ ਆਏ ਆ ਬਾਈ ਕੋਲ ਟਰੈਕਟਰ ਵਧੀਆ ਹੀ ਹੋਊਗਾ, ਕੋਈ ਮਾੜਾ ਤਾਂ ਟਰੈਕਟਰ ਬਾਈ ਲੈਂਦਾ ਹੀ ਹੈ ਨਹੀਂ। ਠੀਕ ਹੈ ਜੀ। ਤੇ ਜਿਹਨੇ ਵੀ ਲੈਣਾ ਹੋਇਆ, ਕੋਈ 275 ਲੈਣ ਦਾ ਸ਼ੌਕੀਨ ਹੋਇਆ ਤਾਂ ਬਿਲਕੁਲ ਛੋਟੀ ਜੱਖੀਆਂ ਪਿੰਡ ਪੈਂਦਾ ਬਾਈ ਇਹਨਾਂ ਦਾ, ਬੁੰਗਾ ਸਾਹਿਬ ਦੇ ਲਾਗੇ, ਭਰਤਗੜ੍ਹ ਤੇ ਅੱਗੇ ਬੁੰਗਾ ਸਾਹਿਬ ਜੇ ਆਪਾਂ ਰੋਪੜ ਤੇ ਆਉਂਦੇ ਹਾਂ, ਬੁੰਗਾ ਸਾਹਿਬ ਤੇ ਥੋੜ੍ਹਾ ਪਿੱਛੇ ਰਹਿ ਜਾਂਦਾ। ਤੇ ਬਿਲਕੁਲ ਮੇਨ ਜਿਹੜਾ ਮੇਨ ਹਾਈਵੇ ਆ ਚੰਡੀਗੜ੍ਹ ਅਨੰਦਪੁਰ ਸਾਹਿਬ ਵਾਲਾ, ਉਹ 'ਤੇ ਹੀ ਬਾਈ ਦਾ ਪਿੰਡ ਹੈ। ਤੇ ਨੰਬਰ ਮੈਂ ਥੱਲੇ ਜ਼ਰੂਰ ਮੈਂਸ਼ਨ ਕਰੂੰਗਾ। ਵੀਰੇ ਇੱਕ ਵਾਰ ਨੰਬਰ ਬੋਲ ਵੀ ਦੇ ਡੈਡੀ ਦਾ ਆਪਣੇ ਦਾ।
9779069651।
ਠੀਕ ਆ। ਪੰਜਾਬੀ 'ਚ ਵੀ ਬੋਲਦੇ।
ਵੀ ਹੱਥ ਢਿੱਲਾ ਯਾਰ।
ਅੱਛਾ ਠੀਕ ਆ ਬਾਈ, ਆਹ ਕੰਮ ਔਖਾ ਯਾਰ ਪੰਜਾਬੀ ਵਾਲਾ। ਇੱਕ ਬਾਈ 735 ਖੜਾ ਹੈ ਮੇਰੇ ਆ, ਮਾੜੀ ਇਹਦੇ ਬਾਰੇ ਵੀ ਦੇ ਦੇ ਜਾਣਕਾਰੀ।
ਇਹ ਭਾਈ 2010 ਮਾਡਲ ਹੈ ਜੀ।
2010 ਬਾਈ, ਟਰੈਕਟਰ ਇਹ ਵੀ ਚੰਗਾ ਹੈ।
ਹਾਂਜੀ।
ਠੀਕ ਹੈ ਜੀ, ਰੰਗ ਰੁੰਗ ਟਰੈਕਟਰ ਦਾ ਬਹੁਤ ਹੀ ਸੋਹਣਾ ਪਿਆ। ਇਹ ਵੀ ਓਰੀਜਨਲ ਸਾਰਾ ਬਾਈ?
ਓਰੀਜਨਲ ਭਾਈ।
ਠੀਕ ਆ। ਟਰੈਕਟਰ ਬਾਈ ਇਹ ਵੀ ਸਾਫ਼ ਆ। ਪਿਛਲੇ ਟਾਇਰ 13 ਦੇ ਪਏ ਵੇ ਆ 60 65 ਪੈਸੇ, ਮੁਰਲੇ ਟਾਇਰ ਹੈਗੇ ਆ ਤਕਰੀਬਨ 50 60 ਪੈਸੇ। ਠੀਕ ਹੈ ਜੀ, ਸ਼ੋਅ ਸ਼ੂ ਦਾ ਰੰਗ ਦੇਖੋ ਟਰੈਕਟਰ ਦਾ, ਐਨ ਵਧੀਆ ਪਿਆ। ਠੀਕ ਹੈ ਜੀ, ਲੈ ਜੀ, ਇਹਦਾ ਨੰਬਰ ਵੀਰੇ?
ਇਹਦਾ ਨੰਬਰ ਭਾਜੀ, ਨੰਬਰ ਯਾਰ।
ਤੇ ਬਾਈ ਰੰਗ ਥੱਲੇ ਬਹੁਤ ਆ ਹਿੱਸੇ ਹੁੱਸੇ ਦਾ ਟਰੈਕਟਰ ਦਾ।
ਇਹ ਪੰਜਾਬ ਦਾ ਨੰਬਰ ਹੈ ਇੱਦਾਂ।
10 ਮਾਡਲ ਹੈ ਤੇ ਬਾਕੀ ਟਰੈਕਟਰ ਤਾਂ ਖੁੱਲਿਆ ਖਾਲਿਆ ਵਾ ਕੁਛ ਨਹੀਂ ਹੈਗਾ ਬਾਈ, ਜੇ ਦੇਖੀਏ ਧਿਆਨ ਨਾਲ। ਲਓ ਜੀ, ਵਧੀਆ ਟਰੈਕਟਰ ਪਿਆ ਐਨ। ਰੰਗ ਦੇਖ ਲਓ ਹਿੱਸੇ ਹੁੱਸੇ ਦਾ, ਸ਼ੋਅ ਸ਼ੂ ਦਾ ਐਨ, ਰਿੰਮਾਂ ਦਾ ਰੰਗ ਬਹੁਤ ਸੋਹਣਾ ਪਿਆ ਬਾਈ। ਲੋ, ਖੇਤੀਬਾੜੀ ਵਾਲਾ ਟਰੈਕਟਰ ਆ ਬਾਈ ਇਹ, ਟਰਾਲੀ ਵਾਲਾ ਟਰੈਕਟਰ ਨਹੀਂ ਹੈਗਾ ਹਨਾ, ਖੇਤੀਬਾੜੀ ਵਾਲਾ ਟਰੈਕਟਰ ਆ।
ਹਾਂਜੀ, ਖੇਤੀਬਾੜੀ।
ਲਓ ਜੀ, ਇੱਧਰੋਂ ਵੀ ਚਲੋ ਚੈੱਕ ਕੰਡੀਸ਼ਨ। ਵੀਰੇ ਇਹਦਾ ਰੇਟ?
ਦਾ ਰੇਟ ਭਾਜੀ ਮੈਨੂੰ ਪਤਾ ਨਹੀਂ ਹੈਗਾ, ਮੈਂ ਹੈਗਾ।
ਹਾਂਜੀ ਠੀਕ ਆ। ਤੇ ਇਹਦਾ ਰੇਟ ਬਾਈ ਤਕਰੀਬਨ ਮੈਨੂੰ ਲੱਗਦਾ 3 ਕੁ ਲੱਖ ਦੇ ਨੇੜੇ ਤੇੜੇ ਕਹਿ ਦਈਏ ਬਾਈ, 3 ਕੁ ਲੱਖ ਰੁਪਈਆ ਉੱਦਾਂ ਮੈਂ ਦੱਸਦਾ ਤੁਹਾਨੂੰ, ਬਾਕੀ ਤਾਂ ਚਲੋ ਜਿੱਦਾਂ ਵੀ ਹੋਇਆ ਹਾਂ ਫੋਨ 'ਤੇ ਹੋ ਜਾਊਗਾ ਜੀ।
ਹਾਂਜੀ ਹਾਂਜੀ ਹਾਂਜੀ। ਫੋਨ 'ਤੇ ਕਰ ਦਿਓ ਜੀ।
3 ਲੱਖ ਕਹਿੰਦਾ ਬਾਈ, ਜੋ ਵੀ ਫਰਕ 5-10 ਹਜ਼ਾਰ ਦਾ ਮੌਕੇ 'ਤੇ ਨਿਕਲ ਜੂਗਾ। ਠੀਕ ਆ, ਇੱਕ ਵਾਰ ਆ ਕੇ ਜ਼ਰੂਰ ਦੇਖਿਓ ਟਰੈਕਟਰ। ਠੀਕ ਹੈ ਜੀ, ਸੌਦਾ ਬਾਈ ਆ ਕੇ ਹੀ ਹੋਣਾ ਹੈ, ਫੋਟੋਆਂ 'ਤੇ ਤਾਂ ਤੁਹਾਨੂੰ ਪਤਾ, ਵੀਡੀਓ 'ਤੇ ਹੁਣ ਅਸੀਂ ਬਾਈ ਇਹਨਾਂ ਦੀ ਚੀਜ਼ਾਂ ਨਾਲ ਤਾਂ ਆਪਾਂ ਉਹ ਕਹਿ ਸਕਦੇ ਹਾਂ। ਠੀਕ ਹੈ, ਗੱਲਬਾਤ ਆ ਜਿਹੜਾ ਆ ਕੇ ਹੀ ਬਣਨੀ ਆ। ਅਤੇ 735 ਇੱਧਰ ਬਾਈ ਵੀਰੇ ਤੁਹਾਡੇ ਏਰੀਏ 'ਚ ਵਧੀਆ ਵਿਕੀ ਜਾਂਦਾ, ਤੁਹਾਡੇ ਏਰੀਏ ਕਮਰਸ਼ੀਅਲ ਵਾਸਤੇ ਵੀ, ਖੇਤੀ ਵਾਸਤੇ ਵੀ, ਯਾਨੀ ਕਿ ਆਲ ਰਾਊਂਡਰ ਜਿਹਾ ਟਰੈਕਟਰ ਹੈ ਇਹ।
ਸਾਡੇ ਵਿੱਚ ਵੱਧ ਚੱਲਦਾ ਜੀ ਥੋੜ੍ਹਾ। ਹਾਂਜੀ ਹਾਂਜੀ।
ਲਾ ਦੇ ਵੀਰੇ ਸ਼ੋਅ ਇਹਦੀ। ਇੱਕ ਬਾਈ ਨਾਲ ਕੋਲ ਬਾਈ ਹੋਰ ਖੜਾ ਫਾਰਮ ਟਰੈਕ 55, ਇਹ ਬਾਈ ਫੋਰਡ ਦੀ ਸ਼ੋਅ 'ਚ ਹੈ, ਫੋਰਡ ਆ ਬਾਈ ਇੱਕ ਤਰ੍ਹਾਂ ਦਾ ਇਹ। ਯਾਰ ਹਿੱਸਾ ਨੂੰ ਨਾਲੇ ਆਉਂਦਾ ਤਾਂ ਨਾ ਇਹ।
ਨਹੀਂ ਨਹੀਂ ਭਾਜੀ, ਇਹਦਾ ਦੂਆ ਹਿੱਸਾ ਚੇਂਜ ਕਰਾਇਆ ਜੀ।
ਅੱਛਾ ਚੇਂਜ ਹੋਇਆ ਬਾਈ ਹਿੱਸਾ ਇਹ, ਠੀਕ ਆ ਠੀਕ ਆ, 60 ਵਾਲਾ ਹਿੱਸਾ ਲੱਗਿਆ ਉਹਨੂੰ ਹਨਾ।
60 ਵਾਲਾ ਪਾਇਆ ਜੀ।
ਠੀਕ ਆ ਬਾਈ, ਮੈਂ ਉਹ ਵੀ ਉਹੀ ਦੇਖੀ ਜਾਂਦਾ, ਮੈਂ ਕਿਹਾ ਯਾਰ ਹਿੱਸਾ ਵੀ ਜਿਹਨੂੰ ਉੱਦਾਂ ਰੰਗ ਜਮਾਂ ਨਾਲੇ ਮਿਲਿਆ ਬਾਈ ਹਿੱਸੇ ਦਾ ਹਨਾ।
ਇਹ ਡਿਸਕ ਬ੍ਰੇਕਾਂ 'ਚ ਆਇਆ। ਹਾਂਜੀ, ਸ਼ੋਅ ਸ਼ਾਹ ਦਾ ਸਾਰਾ ਓਰੀਜਨਲ ਹੈ ਜੀ।
ਆਹੋ ਬਾਈ, ਇਹ ਬੰਦ ਬ੍ਰੇਕਾਂ 'ਚ ਹੈ।
ਹਾਂਜੀ ਹਾਂਜੀ।
ਹਾਂ, ਇਹ ਬੰਦ ਬ੍ਰੇਕਾਂ 'ਚ ਆਏ ਤੇ ਬਾਈ 55, ਸਿਸਟਮ ਸੁਸਟਮ ਵੀ ਲੱਗਿਆ ਵਾ। ਇਹ ਵੀ ਦੇਣਾ ਮਿੱਤਰ ਟਰੈਕਟਰ?
ਨਹੀਂ ਨਹੀਂ, ਇਹ ਘਰ ਦਾ ਟਰੈਕਟਰ।
ਅੱਛਾ, ਇਹ ਘਰ ਰੱਖਿਆ ਵਾ, ਇਹ ਟਰੈਕਟਰ ਬਾਈ ਘਰਾਂ ਰੱਖਿਆ ਵਾ ਬਾਈ ਨੇ, ਕਹਿੰਦੇ ਇਹ ਟਰੈਕਟਰ ਆਪਾਂ ਦੇਣਾ ਨਹੀਂ ਹੈਗਾ।
ਹਾਂਜੀ।
ਤੇ ਜਿਵੇਂ ਕਿ ਆਪਾਂ ਤੁਹਾਨੂੰ ਬਾਈ ਪਹਿਲਾਂ ਹੀ ਵੀ ਗੱਲ ਦੱਸੀ ਆ ਵੀ ਬਾਈ ਕੋਲ ਟਰੈਕਟਰ ਦੋ ਜਾਂ ਤਿੰਨ ਟਰੈਕਟਰ ਮਿਲੂਗੇ, ਟਰੈਕਟਰ ਵਧੀਆ ਹੀ ਹੋਣਗੇ। ਠੀਕ ਹੈ ਜੀ। ਤੇ ਆਹ ਵੀਰੇ ਮੈਂ ਦੇਣਾ ਨਹੀਂ ਪੱਕਾ ਕਿ ਉੱਦਾਂ ਹੀ ਕਹਿ ਤਾ ਵੈਸੇ ਹੀ ਰੇਟ ਵਧਾਉਣ ਨੂੰ?
ਇਹ ਨਹੀਂ ਦੇਣਾ। ਨਹੀਂ ਨਹੀਂ, ਇਹ ਦੇਣਾ ਨਹੀਂ। ਨਹੀਂ ਜੀ, ਇਹ ਨਹੀਂ ਦੇਣਾ, ਇਹ ਘਰ ਤਿਆਰ ਕਰਾਉਣਾ ਨਾ ਜੀ, ਤਿਆਰ ਕਰਾਉਣਾ।
ਅੱਛਾ ਅੱਛਾ, ਤਿਆਰ ਕਰਾਉਣਾ ਇਹ, ਰੰਗ ਕਰਾਉਂਗੇ ਇਹਨੂੰ,
ਰੰਗ ਕਰਾਉਣਾ, ਟਰਬੋ ਵੀ ਕਰਾਵਾਂਗੇ, ਦੇਖਾਂਗੇ ਹੁਣ ਹੌਲੀ ਹੌਲੀ ਕਰਾਵਾਂਗੇ।
ਟਰਬੋ ਕਰਾਉਣੀ। ਅੱਛਾ ਠੀਕ ਆ, ਠੀਕ ਆ ਬਾਈ, ਵਧੀਆ ਟਰੈਕਟਰ ਨੇ ਇਹ।
ਹਾਂਜੀ, ਪਿਕਅਪ ਦੀ ਬਹੁਤ ਵਾ।
ਠੀਕ ਆ। ਲਓ ਜੀ ਬਾਈ, ਚਲੋ ਮੁੰਡਾ ਕਹਿੰਦਾ ਰੱਖਣਾ ਬਾਈ, ਤਿਆਰ ਕਰਾਉਣਾ, ਟਰਬੋ ਕਰਾਉਣਾ ਇਹਨੂੰ, ਰੰਗ ਰੁੰਗ ਕਰਾਉਣਾ। ਟਰੈਕਟਰ ਵਧੀਆ ਹੈ, ਰੰਗ ਰੁੰਗ ਥੱਲੇ ਬਹੁਤ ਪਿਆ ਟਰੈਕਟਰ ਦਾ। ਅਤੇ ਵੈਸੇ ਤਾਂ ਵੀਰੇ ਮੇਰੇ ਹਿਸਾਬ ਨਾਲ ਰੰਗ ਕਰਾਉਣ ਦੀ ਲੋੜ ਨਹੀਂ, ਰੰਗ ਬਹੁਤ ਵਧੀਆ ਪਿਆ।
ਹਲੇ ਲੋੜ ਨਹੀਂ ਹੈ, ਹਲੇ ਤਾਂ ਇੱਦਾਂ ਹੀ ਰੱਖਣਾ।
ਜੇ ਸਿਰਫ ਕਰਾਉਣਾ ਹੋਇਆ ਮਾੜਾ ਜਿਹਾ ਹਲਕਾ ਹਲਕਾ ਸ਼ੋਅ ਸ਼ੋਅ ਨੂੰ ਕਰਾ ਲਿਓ, ਥੱਲੇ ਰਹਿਣ ਦਿਓ ਰੰਗ ਇਸੇ ਦਾ।
ਉਹ ਦੇਖਾਂਗੇ ਬਾਅਦ।
ਅਤੇ ਬਾਈ ਦੋ ਟਰੈਕਟਰ ਤੁਹਾਨੂੰ ਦਿਖਾਤੇ ਜਿਹੜੇ ਬਾਈ ਕੋਲ ਸੇਲ ਆ, ਇੱਕ 735 2010 ਮਾਡਲ, ਠੀਕ ਹੈ ਜੀ, ਇੱਕ 275, ਠੀਕ ਹੈ ਜੀ। ਟਰੈਕਟਰ ਦੋਨੇ ਵਧੀਆ ਨੇ ਅਤੇ ਬਾਕੀ ਜਿਹੜਾ ਵੀ ਰੇਟ ਦਾ ਫਰਕ ਹੈ ਉਹ ਮੌਕੇ 'ਤੇ ਆ ਕੇ ਨਿਕਲ ਜੂਗਾ ਬਾਈ। ਇਹਦਾ 180 ਮੁੱਲ ਦੱਸਿਆ, ਉਹਦਾ ਦੱਸਿਆ ਜੀ ਆਪਾਂ 3 ਲੱਖ ਰੁਪਈਆ, ਠੀਕ ਹੈ ਜੀ। ਅਤੇ ਨੰਬਰ ਮੁੰਡੇ ਨੇ ਬੋਲਿਆ ਅੰਗਰੇਜ਼ੀ 'ਚ, ਵੈਸੇ ਮੈਂ ਥੱਲੇ ਲਾ ਦੂੰਗਾ ਲਿਖ ਕੇ, ਕਈਆਂ ਨੂੰ ਬਾਈ ਸਮਝ ਨਹੀਂ ਆਉਂਦਾ ਹੈਗਾ, ਠੀਕ ਹੈ, ਅੰਗਰੇਜ਼ੀ 'ਚ ਬੋਲਿਆ ਵਾ। ਅਤੇ ਰੀਜਨਲ ਦੀ ਬਾਈ ਪੂਰੀ ਗਾਰੰਟੀ ਹੈ ਦੋਨੇ ਟਰੈਕਟਰ, ਕਿਉਂਕਿ ਦਿਖਦਾ ਹੀ ਨਹੀਂ। ਆ ਦੇਖੋ ਥੋੜ੍ਹੀ ਮਿੱਟੀ ਮੁੱਟੀ ਪਈ ਹੋਈ ਹੈ, ਵੈਸੇ ਰੰਗ ਬਹੁਤ ਹੈ ਟਰੈਕਟਰ ਦਾ ਲੋ,
ਧੂੜ ਪਈ ਵੀ ਜੀ।
ਠੀਕ ਹੈ ਜੀ। ਕਿਤੇ ਤਾਂ ਵੀ ਮਾੜਾ ਜਿਹਾ ਰੰਗ ਨਹੀਂ ਟਰੈਕਟਰ ਦਾ ਲਿਆ ਹੋਇਆ, ਟਰੈਕਟਰ ਅੰਦਰ ਹੀ ਖੜਿਆ ਹੋਇਆ ਬਾਈ ਇਹ, ਠੀਕ ਹੈ ਜੀ। ਇਹਦੀ ਥੋੜ੍ਹੀ ਜਿਹੀ ਬੈਟਰੀ ਡਾਊਨ ਹੋ ਗਈ, ਕਿਉਂਕਿ ਮੁੰਡਾ ਕਹਿੰਦਾ ਵੀ 5-4 ਦਿਨ ਹੋ ਗਏ, ਹੁਣ ਊਂ ਵੀ ਠੰਡ ਹੈ ਅਤੇ ਤਾਂ ਕਰਕੇ ਹੁਣ ਆਪਾਂ ਇਹਨੂੰ ਸਟਾਰਟ ਵੀ ਨਹੀਂ ਕਰਕੇ ਦਿਖਾ ਸਕਦੇ। ਉੱਦਾਂ ਵਧੀਆ ਹੈ ਉਹ, ਐਨ ਟਰੈਕਟਰ ਦਿਖਦਾ ਹੀ ਹੈ, ਮਾੜਾ ਨਹੀਂ ਹੋਊਗਾ ਟਰੈਕਟਰ, ਠੀਕ ਹੈ ਜੀ। ਅਤੇ ਬਾਕੀ ਹੁਣ ਚੱਲਦੇ ਹਾਂ ਰੋਪੜ ਬਾਈ, ਉੱਥੇ ਕੋਈ ਆਇਆ ਹੋਇਆ ਟਰੈਕਟਰ ਏਜੰਸੀ ਤੁਹਾਨੂੰ ਦਿਖਾ ਦੇਣਾ ਆਪਾਂ ਨੇ। ਅਤੇ ਲੋ ਜੀ ਮਿੱਤਰੋ, ਕੱਲ੍ਹ ਆਪਾਂ ਨੇ ਬੁਲਟ ਵਾਲੀ ਵੀਡੀਓ ਪਾਈ ਸੀ ਅਤੇ ਕਈ ਸਾਰੇ ਵੀਰਾਂ ਦੇ ਰਾਤ ਕਮੈਂਟ ਆਏ, ਦੋ ਤਿੰਨ ਵੀਰਾਂ ਦੇ ਫੋਨ ਵੀ ਆਏ, ਕਈਆਂ ਦੇ WhatsApp 'ਤੇ ਵੀ ਮੈਸੇਜ ਆਏ, ਜਿਨ੍ਹਾਂ ਨੇ ਵੀ ਆਪਾਂ ਨੂੰ ਮੁਬਾਰਕਬਾਦ ਦਿੱਤੀ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਅਤੇ ਅੱਜ ਆਪਣੇ ਦੋ ਤਿੰਨ ਵੀਰ ਹੋਰ ਵੀ ਆਏ ਆ ਬੁਲਟਾਂ ਵਾਲੇ, ਦੇਖਣ ਆਏ ਸਪੈਸ਼ਲ ਵੀ ਜੱਗੂ ਨੇ ਬੁਲਟ ਕਿਹਾ ਜਿਹਾ ਲਿਆਂਦਾ, ਠੀਕ ਹੈ ਜੀ। ਅਤੇ ਆਪਣਾ ਖੜਾ ਬਾਈ ਸਭ ਤੋਂ ਪਹਿਲੇ ਨੰਬਰ 'ਤੇ, ਅਤੇ ਬਾਈ ਕਹਿੰਦੇ ਵਧੀਆ ਮਿਲ ਗਿਆ ਬਾਈ। ਅਤੇ ਬਾਕੀ ਚਲੋ ਰੇਟ ਦਾ ਤਾਂ ਕੁਛ ਕਹਿ ਨਹੀਂ ਸਕਦੇ, ਇਹਨਾਂ ਦਾ ਕੋਈ ਫਿਕਸ ਰੇਟ ਨਹੀਂ ਹੈਗਾ, ਠੀਕ ਹੈ ਜੀ। ਅਤੇ ਆਪਾਂ ਨੂੰ ਤਕਰੀਬਨ ਇਹ 1.5 ਲੱਖ ਦੇ ਮੰਨ ਕੇ ਚਲੋ ਨੇੜੇ ਤੇੜੇ ਪੈ ਗਿਆ, ਉੱਪਰ ਹੀ ਪੈ ਜਾਣਾ ਕੰਮ ਕਾਰ ਮਾੜਾ ਮੋਟਾ ਹੋ ਕੇ। ਅਤੇ ਆ ਵੀ ਵੀਰ, ਇਹ ਵੀ 8-9 ਮਾਡਲ ਆ, ਇਹ ਵੀ ਇੰਨਾ ਕੁ ਮਾਡਲ ਆ, ਠੀਕ ਹੈ ਬਾਈ। ਅਤੇ ਆ ਵੀ ਆਪਣੇ ਵਾਲਾ ਵੀ 8 ਮਾਡਲ ਆ, ਠੀਕ ਹੈ ਜੀ। ਇਹਨਾਂ ਦਾ ਦੋਨਾਂ ਦਾ ਨੰਬਰ ਰੋਪੜ ਦਾ ਏ, ਉਹਦਾ ਨੰਬਰ PB 49 Khamano ਦਾ। ਅਤੇ ਬਾਕੀ ਬਾਈ ਇਹਨਾਂ ਦਾ ਜਿਹਨੂੰ ਸ਼ੌਂਕ ਹੁੰਦਾ ਏ, ਠੀਕ ਹੈ, ਉਹਦਾ ਤਾਂ ਤੁਹਾਨੂੰ ਪਤਾ, ਚਲੋ ਆਪਾਂ ਨੂੰ ਤਾਂ ਐਡਾ ਹੈ ਵੀ ਨਹੀਂ ਤਾਂ ਪਹਿਲੀ ਵਾਰ ਲਿਆ ਆਪਾਂ ਨੇ ਤਾਂ। ਅਤੇ ਫਿਰ ਤੋਂ ਬਾਈ ਜਿੰਨੇ ਵੀ ਵੀਰ ਆਪਣੇ ਮੁਬਾਰਕਾਂ ਦਿੱਤੀਆਂ, ਸਾਰਿਆਂ ਦਾ ਧੰਨਵਾਦ ਜੀ। ਅਤੇ ਹੁਣ ਤਾਂ ਇੱਕ ਦੋ ਬਾਈ ਹੋਰ ਆ ਕੇ ਦੇਖ ਕੇ ਕਹਿੰਦੇ ਬਾਈ ਤੁਸੀਂ ਬੁਲਟ ਸੇਲ 'ਤੇ ਲਾਏ ਹੋ। ਮੈਂ ਕਿਹਾ ਬਾਈ ਸੇਲ 'ਤੇ ਨਹੀਂ ਲਾਏ ਹੋਏ, ਤਾਂ ਵੀ ਬੁਲਟ ਕਿਸੇ ਦੇ ਇੱਕ ਆਪਣਾ ਇਹ 'ਚੋਂ। ਅਤੇ ਬਾਕੀ ਇਹਦਾ ਬਾਈ ਜਿਹੜਾ ਹੈਗਾ ਮਾੜਾ ਮੋਟਾ ਕੰਮਕਾਰ, ਸਰਵਿਸ ਵਗੈਰਾ, ਇੱਕ ਦੋ ਹੋਰ ਟੇਪ ਟੂਪ ਕਰਾਉਣੀ ਹੈ ਮਾੜੀ ਮੋਟੀ, ਉਹ ਆਪਾਂ ਇੱਕ ਦੋ ਦਿਨ 'ਚ ਵਿੱਚ ਕਰਾ ਲੈਣੀ ਹੈ। ਅਤੇ ਫਿਰ ਪਾਲਸ ਪੂਲਸ ਵੀ ਮਾਰਾਂਗੇ ਚੰਗੀ ਤਰ੍ਹਾਂ ਇਹਨੂੰ, ਰੰਗ ਰੁੰਗ ਕੱਢੂਗੇ ਇਹਦਾ ਚੰਗੀ ਤਰ੍ਹਾਂ ਅੰਦਰੋਂ।
ਤੇ ਬਾਕੀ ਬਾਈ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਸੀ। ਤੇ ਹੋਰ ਟਰੈਕਟਰ ਸਾਡੇ ਬਾਈ ਇੱਕ ਦੋ ਸਾਡੇ ਜੌਂਡੀਅਰ ਵਾਲੇ ਵੀਰਾਂ ਕੋਲ ਆਏ ਨੇ ਟਰੈਕਟਰ, ਉਹ ਆਪਾਂ ਤੁਹਾਨੂੰ ਕੱਲ੍ਹ ਨੂੰ ਅਲੱਗ ਤੋਂ ਵੀਡੀਓ ਦੇ ਵਿੱਚ ਬਣਾ ਕੇ ਦਿਖਾ ਦਾਂਗੇ ਜਿੰਨੇ ਵੀ ਟਰੈਕਟਰ ਆ। ਤੇ ਫਿਲਹਾਲ ਆਪਣੇ ਕੋਲ ਜਿੰਨੇ ਵੀ ਟਰੈਕਟਰ ਨੇ ਬਾਈ ਸਾਰੇ ਹੀ ਨਵੇਂ ਸਟਾਕ ਵਾਲੇ ਨੇ, 25 ਵਾਲੇ ਨਵੇਂ ਪਾਇਦਾਨ ਵਾਲੇ ਟਰੈਕਟਰ ਆ। ਤੇ ਨੀਲਾ ਰੰਗ ਆਪਾਂ ਨੇ ਕੱਲ੍ਹ ਵੀ ਦੱਸਿਆ ਸੀ ਬਾਈ, ਹੁਣ ਕੰਪਨੀ ਨੇ ਅੱਗੇ ਤੋਂ ਦੇਣ ਨੂੰ ਮਨਾ ਕਰਤਾ ਵੀ ਸਿਰਫ ਟਰੈਕਟਰ ਹਰੇ ਰੰਗ 'ਚ ਆਊਗਾ, ਕਿਉਂਕਿ ਇਸ ਚੀਜ਼ ਦੀ ਕਾਫੀ ਦਿੱਕਤ ਸੀਗੀ ਆਪਾਂ ਨੂੰ ਵੀ। ਠੀਕ ਹੈ ਜੀ, ਕਈ ਵਾਰ ਸਾਡੇ ਕੋਲ ਨੀਲਾ ਟਰੈਕਟਰ ਆਉਣਾ, ਗਾਹਕ ਨੇ ਆ ਕੇ ਬਾਈ ਨੀਲਾ ਮੰਗ ਲੈਣਾ, ਸੌਰੀ ਹਰਾ ਮੰਗ ਲੈਣਾ। ਤੇ ਫਿਰ ਹੁਣ ਯਾਨੀ ਕਿ ਕੰਪਨੀ ਨੇ ਐਂ ਕਹਿ ਤਾ ਵੀ ਟਰੈਕਟਰ ਬਾਈ ਆਊਗਾ ਹੀ ਹਰੇ ਰੰਗ 'ਚ। ਅਸੀਂ ਉਹ ਖੁਦ ਆਪ ਕਿਹਾ ਸੀ ਕੰਪਨੀ ਵੀ ਇੱਕੋ ਰੰਗ ਦਿਓ, ਜਿਹੜਾ ਮਰਜ਼ੀ ਦੇ ਦਿਓ। ਠੀਕ ਹੈ ਜੀ। ਤੇ ਬਾਕੀ ਬਾਈ ਨੰਬਰ ਕਿਸੇ ਨੇ ਵੀ ਕੋਈ ਨਵਾਂ ਟਰੈਕਟਰ ਜਾਂ ਪੁਰਾਣਾ ਲੈਣਾ ਜਾਂ ਵੇਚਣਾ ਹੁੰਦਾ ਤਾਂ ਆਪਣਾ ਨੰਬਰ ਥੱਲੇ ਹੁੰਦਾ ਸਕਰੀਨ 'ਤੇ ਜੀ। ਤੇ ਨਵੇਂ ਜਿਹਨੇ ਲੈਣਾ ਬਾਈ ਉਹ ਮੈਂ ਨੰਬਰ ਮਾਮੇ ਦੇ ਦਿੰਦਾ ਹੁਣ। ਉਹਦਾ ਰੀਜਨ ਮੈਂ ਦੱਸਿਆ ਹੋਇਆ ਵੀ ਆਪਣੇ ਬਹੁਤ ਸਾਰੀਆਂ ਵੀਡੀਓ ਮੇਰੀਆਂ ਪਈਆਂ ਹੋਈਆਂ, ਤਾਂ ਕਰਕੇ ਬਾਈ ਮੇਰਾ ਨੰਬਰ ਬਹੁਤ ਚਲੇ ਗਿਆ, ਬਹੁਤ ਕਾਲਾਂ ਮੇਰੇ ਤੋਂ ਅਟੈਂਡ ਨਹੀਂ ਹੁੰਦੀਆਂ ਜੀ, ਤਾਂ ਕਰਕੇ ਹੁਣ ਮੈਂ ਨੰਬਰ ਇੱਕ ਹੋਰ ਐਡ ਕਰਨ ਲੱਗ ਗਿਆ ਵਿੱਚ। ਤੇ ਬਾਕੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਸਾਰੇ ਵੀਰਾਂ ਦਾ ਧੰਨਵਾਦ।